ਗਾਇਸ, ਤੁਹਾਡੇ ਸਾਹਮਣੇ ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਤੇ ਮੈਂ ਮੰਮੀ ਨੂੰ ਵੀ ਉਹ ਵਾਲੀ ਗੱਲ ਦੱਸਣੀ ਆ। ਜਦੋਂ ਹਨਾ ਪੈਂਚਰ ਲਗਾਉਂਦੇ ਪਏ ਸੀਗੇ, ਉਦੋਂ ਪਾਪਾ ਕਹਿੰਦੇ ਇਹ ਟਾਇਰ ਪੈਂਚਰ ਹੁੰਦਾ ਰਹਿੰਦਾ, ਟਾਇਰ ਦੀ ਜਗ੍ਹਾ ਮੈਂ ਉਹ ਲਗਾ ਲੈਣਾ ਰੇਲ ਦਾ ਚੱਕਾ। Hey guys, good morning, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੇਰਾ ਫਸਟ ਡੇ ਆ ਏਟਥ ਕਲਾਸ ਦੇ ਵਿੱਚ ਤੇ ਮੈਂ ਹੁਣ ਚੱਲਿਆ ਸਕੂਲ। ਮੈਂ ਰੈਡੀ ਹੋ ਚੁੱਕਿਆ ਆ। ਅੱਜ ਦੇਖਦੇ ਫਸਟ ਡੇ ਕਿੱਦਾਂ ਦਾ ਜਾਂਦਾ। ਹੁਣ ਮੈਂ ਚੱਲਿਆ ਸਕੂਲ, ਤੁਹਾਨੂੰ ਮੈਂ ਮਿਲਦਾ ਆਣ ਕੇ। ਗਾਇਸ, ਸਕੂਲ ਤੋਂ ਆ ਚੁੱਕਿਆ ਆ। ਬਹੁਤ ਵਧੀਆ ਰਿਹਾ ਪਹਿਲੇ ਦਿਨ, ਬਹੁਤ ਵਧੀਆ ਲੱਗਾ। ਕਾਫੀ ਜਣੇ ਆਏ ਸੀਗੇ, ਸਾਨੂੰ ਮੈਡਮ ਜੀ ਨੇ ਨਵੇਂ ਨਵੇਂ ਚੈਪਟਰ ਪੜ੍ਹਾਏ। ਬਹੁਤ ਵਧੀਆ ਲੱਗਾ ਪਹਿਲਾ ਦਿਨ ਅੱਜ। ਟਾਈਮ ਤਿੰਨ ਉੱਨੀ ਹੋ ਚੁੱਕੇ ਆ। ਗਾਇਸ, ਮੈਂ ਰੋਟੀ ਖਾ ਲਈ ਆ, ਹੁਣ ਮੈਂ ਕਰਨ ਲੱਗਾ ਰੈਸਟ। ਰੈਸਟ ਕਰਕੇ ਮੈਂ ਹੋਮਵਰਕ ਕਰਨਾ ਹੈ, ਵਲੋਗ ਵੀ ਬਣਾਉਣੀ ਆ। ਹੁਣ ਮੈਂ ਤੁਹਾਨੂੰ ਮਿਲਦਾ ਰੈਸਟ ਕਰਕੇ। ਗਾਇਸ, ਸੋ ਕੇ ਉੱਠ ਚੁੱਕਿਆ ਆ। ਹੁਣ ਅਸੀਂ ਚੱਲੇ ਆ ਬਾਜ਼ਾਰ, because ਪਾਪਾ ਜੀ ਤਬੀਅਤ ਠੀਕ ਨਹੀਂ ਆ, ਮੈਡੀਸਿਨ ਲੈਣ ਚੱਲੇ ਆ ਹੁਣ ਅਸੀਂ। ਗਾਇਸ, ਅਸੀਂ ਚੱਲੇ ਸੀਗੇ ਬਾਜ਼ਾਰ, ਪਰ ਪੋਪਟ ਹੋ ਗਿਆ, ਪਿਛਲਾ ਟਾਇਰ ਪੈਂਚਰ ਹੋ ਗਿਆ। ਕੋਈ ਨਾ, ਟਿਊਬਲੈਸ ਟਾਇਰ ਆ। ਪਹਿਲਾਂ ਅਸੀਂ ਜਾਣਾ ਪੈਂਚਰ ਲਗਾਉਣ, ਫਿਰ ਅਸੀਂ ਜਾਣਾ ਮੈਡੀਸਿਨ ਲੈਣ। ਚਲੋ ਚੱਲਦੇ ਹਾਂ ਹੁਣ, ਪਹਿਲਾਂ ਪੈਂਚਰ ਲਗਾ ਕੇ ਆਉਂਦੇ ਇਹਦਾ। ਗਾਇਸ, ਪੈਂਚਰ ਲੱਗ ਚੁੱਕਿਆ ਆ। ਹੁਣ ਅਸੀਂ ਚੱਲੇ ਆ ਬਾਜ਼ਾਰ ਮੈਡੀਸਿਨ ਲੈਣ। ਗਾਇਸ, ਪਾਪਾ ਜੀ ਮੈਡੀਸਿਨ ਲੈ ਕੇ ਆ ਗਏ ਆ। ਥੋੜਾ ਬੁਖਾਰ ਸੀਗਾ ਤੇ ਥੋੜੀ ਖੰਘ ਸੀਗੀ, ਡਾਕਟਰ ਨੇ ਦਵਾਈ ਦੇ ਦਿੱਤੀ। ਜੀ ਦੀ ਕਾਲ ਆਈ ਕਿ ਸਬਜ਼ੀ ਲੈ ਕੇ ਆਈਓ। ਹੁਣ ਅਸੀਂ ਪਹੁੰਚੇ ਹਾਂ ਸਬਜ਼ੀ ਵਾਲੀ ਦੁਕਾਨ ਤੇ। ਹੁਣ ਦੇਖਦੇ ਕਿਹੜੀ ਸਬਜ਼ੀ ਲੈਂਦੇ ਆ। ਗਾਇਸ, ਸ਼ਿਮਲਾ ਮਿਰਚ ਫਾਈਨਲ ਹੋਈ ਆ। ਹੁਣ ਅਸੀਂ ਸ਼ਿਮਲਾ ਮਿਰਚ ਹੀ ਬਣਾਵਾਂਗੇ ਅੱਜ। ਗਾਇਸ, ਆ ਪੰਛੀਆਂ ਦਾ ਘਰ ਆ, ਦੇਖੋ ਕਿੰਨੀ ਆਵਾਜ਼ ਆਉਂਦੀ, ਕਿੰਨਾ ਵਧੀਆ ਲੱਗਣ ਦਿਆ। ਆਪਸ 'ਚ ਗੱਲਾਂ ਕਰਨ ਦੇ ਸ਼ਾਇਦ। ਪਹੁੰਚ ਚੁੱਕੇ ਆ ਘਰ। ਵੰਸ਼ ਬਾਂਡਿਓ ਆ ਗਿਆ ਆ। ਉਹ ਹੈ ਫੋਨ ਚਲਾਉਂਦਾ ਪਿਆ ਇਹ ਵੰਸ਼। ਦੇਖੋ ਗਾਇਸ, ਹਲੇ ਆਏ ਆ, ਫੋਨ ਨਹੀਂ ਚਲਾਉਂਦਾ ਪਿਆ। ਦੇ ਦੇ ਫੋਨ। ਨਹੀਂ ਚਲਾਉਣਾ ਬਸ। ਐ ਉੱਤੇ ਚੱਲਦੇ, ਉੱਤੇ ਚਲੀਏ, ਉੱਤੇ ਚਲੀਏ, ਉੱਤੇ ਚੱਲਦੇ ਆ, ਉੱਤੇ ਚੱਲਦੇ ਆ। ਦੇਖੋ ਗਾਇਸ, ਰੋਣ ਲੱਗ ਪਿਆ। ਚਲੀਏ ਉੱਤੇ, ਆਇਆ, ਚਲੀਏ ਉੱਤੇ, ਆਇਆ, ਚੱਲ ਉੱਤੇ ਚਲੀਏ, ਉੱਤੇ ਚੱਲਦੇ ਆ। ਫੋਨ ਨਹੀਂ ਦੇਖੀਦਾ ਹੁੰਦਾ, ਅੱਖਾਂ ਖਰਾਬ ਹੋ ਜਾਂਦੀਆਂ। ਚੱਲ ਚਲੀਏ ਉੱਤੇ, ਚੱਲ ਚਲੀਏ, ਚੱਲ।
ਵੰਸ਼ ਨੂੰ ਉੱਤੇ ਲਿਆਂਦਾ, ਰੋਈ ਜਾਂਦਾ। ਕੀ ਹੋਇਆ? ਕੀ ਹੋਇਆ? ਚੀਜ਼ੀ ਲੈਣੀ ਆ ਕਹਿੰਦਾ ਗਾਇਸ, ਚੀਜ਼ੀ ਲੈਣੀ ਆ। ਹੁਣ ਵੰਸ਼ ਗਿਆ ਚੀਜ਼ ਲੈਣ ਦੁਕਾਨੇ ਦੀਪੂ ਦੇ ਨਾਲ। ਹੁਣ ਮੰਮੀ ਜੀ ਕੱਟਣ ਦੇ ਸਬਜ਼ੀ। ਗਾਇਸ, ਵੰਸ਼ ਚੀਜ਼ ਲੈ ਕੇ ਆ ਗਿਆ ਆ, ਲੇਸ ਤੇ ਮੰਚ। ਵੰਸ਼। ਗਾਇਸ, ਤੁਹਾਡੇ ਸਾਹਮਣੇ ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਤੇ ਮੈਂ ਮੰਮੀ ਨੂੰ ਵੀ ਉਹ ਵਾਲੀ ਗੱਲ ਦੱਸਣੀ ਆ। ਜਦੋਂ ਹਨਾ ਪੈਂਚਰ ਲਗਾਉਂਦੇ ਪਏ ਹੈਗੇ, ਉਦੋਂ ਪਾਪਾ ਕਹਿੰਦੇ ਇਹ ਟਾਇਰ ਪੈਂਚਰ ਹੁੰਦਾ ਰਹਿੰਦਾ, ਟਾਇਰ ਦੀ ਜਗ੍ਹਾ ਮੈਂ ਉਹ ਲਗਾ ਲੈਣਾ ਰੇਲ ਦਾ ਚੱਕਾ।
ਹੂੰ। ਤੇ
ਫੇਕ ਹੀ।
ਉਹ ਵਧੀਆ ਸਭ ਤੋਂ, ਉਹ ਲਵਾ ਲੈਣ, ਉਹ ਪੈਂਚਰ ਹੀ ਨਹੀਂ ਹੋਣਾ।
ਚੱਲਣਾ ਹੀ ਨਹੀਂ ਉਹ, ਚੱਲਣਾ ਹੀ ਨਹੀਂ, ਰੋਡ ਤੇ ਨਹੀਂ ਚੱਲਣਾ। ਦੁੱਧ ਵਾਲੇ ਅੰਕਲ ਜੀ ਆਏ ਆ, ਹੁਣ ਪਾਪਾ ਜੀ ਚੱਲੇ ਦੁੱਧ ਪਵਾਉਣ।
ਇਹ ਸਾਡੇ ਬਣਦੇ ਹੈਗੇ ਸਾਈਜ਼ਾਂ ਦੇ ਹਿਸਾਬ ਨਾਲ ਆਪਾਂ।
ਮੈਂ ਕਰਨ ਲੱਗਾ ਹੋਮਵਰਕ। ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।